ED ਵੱਲੋਂ 5 ਦਿਨ ਦਾ ਰਿਮਾਂਡ ਤੋਂ ਬਾਅਦ ਜਲੰਧਰ ਦੇ ਵਿੱਚ ਭਰਤ ਭੂਸ਼ਣ ਆਸ਼ੂ ਨੂੰ ਅੱਜ ਫਿਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਬਾਰੇ ਅਸੀਂ ਉਹਨਾਂ ਦੇ ਜੋ ਭਰਤ ਭੂਸ਼ਣ ਆਸ਼ੂ ਦੇ ਐਡਵੋਕੇਟ ਆ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਮਾਮਲਾ ਇਸ ਬਾਰੇ ਆਪਾਂ ਉਹਨਾਂ ਨਾਲ ਜਾਣਦੇ ਹਾਂ, ਕਿੰਨੇ ਦਿਨ ਦਾ ਰਿਮਾਂਡ ਜੋ ਹੈ ED ਵੱਲੋਂ ਮੰਗਿਆ ਗਿਆ ਤੇ ਕਿੰਨੇ ਦਿਨ ਦਾ ਇਸ ਬਾਰੇ ਕਿਹੜੇ ਜੱਜ ਸਾਹਿਬ ਵੱਲੋਂ ਦਿੱਤਾ ਗਿਆ। ਆਓ ਇਸ ਬਾਰੇ ਅਸੀਂ ਆਪ ਭਰਤ ਭੂਸ਼ਣ ਆਸ਼ੂ ਦੇ ਮਨਦੀਪ ਸਚਦੇਵਾ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਆਸ਼ੂ ਨੂੰ ਦੁਬਾਰਾ ED ਵੱਲੋਂ ਪੇਸ਼ ਕੀਤਾ ਗਿਆ। ਕੀ
ਅੰਦਰ ਸਮਾਂ ਕਾਫੀ ਲੱਗਿਆ ਹੈਗਾ, ਕੀ ਗੱਲਬਾਤ ਹੋਈ ਹੈਗੀ?
ਉਹਨਾਂ ਨੇ ਅੱਜ 7 ਦਿਨ ਦਾ ਰਿਮਾਂਡ ਹੋਰ ਮੰਗਿਆ ਸੀਗਾ। ਕਹਿੰਦੇ ਹੋਰਾਂ ਦੇ ਬਿਆਨ ਜਿਹੜੇ ਸੀ ਰਿਕਾਰਡ ਕਰਨੇ, ਉਹਨਾਂ ਨੂੰ ਮਿਲਾਉਣਾ। ਅਸੀਂ ਅੱਜ ਅਰੈਸਟ ਚੈਲੰਜ ਕੀਤੀ ਸੀਗੀ ਔਰ ਰਿਮਾਂਡ ਚੈਲੰਜ ਕੀਤਾ ਸੀਗਾ। ਉਹਦੇ ਬਾਰੇ ਅਸੀਂ ਬਹਿਸ ਕੀਤੀ ਹੈ ਤੇ ਜੱਜ ਸਾਹਿਬ ਨੇ ਘੰਟੇ ਬਾਅਦ ਫੈਸਲਾ ਸੁਣਾਉਣਾ। ਅਸੀਂ ਇਹੀ ਗੱਲ ਕਹੀ ਸੀ ਕਿ ਜਿਹੜਾ ਇਹਨਾਂ ਨੇ ਅਰੈਸਟ ਕੀਤੀ ਹੈ, ਉਹ ਵੀ ਇਲੀਗਲ ਹੈ ਔਰ ਜਿਹੜਾ ਪਿਛਲੀ ਵਾਰੀ 5 ਦਿਨ ਦਾ ਰਿਮਾਂਡ ਲਿਆ, ਉਹ ਵੀ ਇਲੀਗਲ ਹੈ ਔਰ ਇਸ ਬਾਰੇ ਸੁਪਰੀਮ ਕੋਰਟ ਦੀ ਜਜਮੈਂਟਾਂ ਦਿੱਤੀਆਂ। ਬਾਕੀ ਜੋ ਜੱਜ ਸਾਹਿਬ ਦਾ ਫੈਸਲਾ ਹੋਏਗਾ, ਉਹਦੀ ਅਸੀਂ ਵੇਟ ਕਰਾਂਗੇ ਤੇ ਫਿਰ ਅਗਲਾ ਸੋਚਾਂਗੇ ਕੀ ਕਰਨਾ।
ਕੀ ਲੱਗਦਾ ਜਿਹੜਾ ਵੀ ਇਹਨਾਂ ਨੇ?
ਦੇਖੋ, ਜੱਜ ਸਾਹਿਬ ਦੇ ਆਰਡਰ ਬਾਰੇ ਮੈਂ ਕੋਈ ਦੱਸ ਨਹੀਂ ਸਕਦਾ। ਅਸੀਂ ਆਪਣੀ ਪੂਰੀ ਜ਼ੋਰ ਲਾ ਕੇ ਆਏ ਹਾਂ ਤੇ ਉਸ ਤੋਂ ਬਾਅਦ ਜੋ ਜਿਸ ਹਿਸਾਬ ਨਾਲ ਆਰਡਰ ਹੋਏਗਾ, ਫਿਰ ਸੋਚਾਂਗੇ ਅੱਗੇ ਅਸੀਂ ਕੀ ਕਰਨਾ।
ਸਰ, ਕਿੰਨਾ ਰਿਮਾਂਡ ਮੰਗਿਆ ਜੀ ਉਹਨਾਂ ਨੇ?
7 ਦਿਨ ਦਾ ਦੁਬਾਰਾ ਰਿਮਾਂਡ ਮੰਗਿਆ ਉਹਨਾਂ ਨੇ।
ਸਰ, ਪਹਿਲੇ ਵਿਜੀਲੈਂਸ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ, ਉਸ ਤੋਂ ਬਾਅਦ ED ਦੀ ਕਾਰਵਾਈ।
ਇਹੀ ਅਸੀਂ ਅੱਜ ਆਰਗਿਊ ਕੀਤਾ ਸੀਗਾ ਕਿ ਜੇ ਅਰੈਸਟ ਕਰਨਾ ਸੀਗਾ ਤੇ ਉਸ ਟਾਈਮ 8 ਮਹੀਨੇ ਕਸਟਡੀ 'ਚ ਰਹੇ, ਉਦੋਂ ਕਿਉਂ ਨਹੀਂ ਅਰੈਸਟ ਕੀਤਾ? 2 ਸਾਲ ਕਿਸ ਲਈ ਵੇਟ ਕੀਤਾ ਹੈ ਕਿ ਉਹਨਾਂ ਨੂੰ ਪਹਿਲਾਂ ਜਦੋਂ ਬੇਲ ਹੋ ਜਾਏ ਦੁਬਾਰਾ ਅਰੈਸਟ ਕਰਨਾ ਹੈ? ਐਸਾ ਕਿਹੜਾ ਰੀਜ਼ਨ ਹੈ?
ਸਰ, ED ਨੇ ਪਹਿਲਾਂ ਇਹਨਾਂ ਨੂੰ ਜਿਹੜਾ ਇਨਵੈਸਟੀਗੇਸ਼ਨ ਕੀਤਾ ਸੀਗਾ, ED ਨੇ ਰੇਡ ਕੀਤੀ ਸੀਗੀ, ਅੱਜ ਦੁਬਾਰਾ ਕਾਫੀ ਦੇਰ ਬਾਅਦ ਰੇਡ ਕਰਦੇ ਆ।
ਨਹੀਂ, ED ਨੇ ਇਹਨਾਂ ਨੂੰ 1 ਤਰੀਕ ਨੂੰ ਬੁਲਾਇਆ ਸੀਗਾ। 1 ਤਰੀਕ ਨੂੰ ਜੁਆਇਨ ਕਰਨ ਗਏ ਸੀਗੇ, ਸਾਰੀ ਦਿਹਾੜੀ ਉੱਥੇ ਰਹੇ ਆ। ਸ਼ਾਮ ਨੂੰ ਉਹਨਾਂ ਨੇ 7:15 ਵਜੇ ਉਹਨਾਂ ਦੀ ਅਰੈਸਟ ਪਾ ਲਈ ਸੀ। ਇਹਨਾਂ ਨੂੰ ਪਹਿਲੀ ਵਾਰੀ ਬੁਲਾਇਆ ਸੀਗਾ, ਬਾਕੀ ਸਾਰਿਆਂ ਦੇ ਬਿਆਨ ਪਹਿਲਾਂ ਲਿਖੇ।
ਸਰ, ਕਹਿੰਦੇ ਵੀ ਕਾਫੀ ਬੰਦਿਆਂ ਦੇ ਨਾਮ ਵਿੱਚ
ਨਹੀਂ, ਇਸ ਟਾਈਮ ਹਾਲੇ ਤੱਕ ਜਿਹੜਾ ਇਹਨਾਂ ਨੇ ਡਿਸਕਲੋਜ਼ ਨਹੀਂ ਕੀਤਾ ਕਿ ਇਹਦੇ ਬਾਕੀਆਂ ਦੇ ਬਿਆਨ ਹੀ ਲਿਖੇ ਨੇ।
ਬਾਅਦ ਆ ਰਿਹਾ।
ਐਜ਼ ਐਨ ਅਕਿਊਜ਼ਡ ਸਿਰਫ ਇੱਕੋ ਨੂੰ ਬਣਾਇਆ ਹਾਲੇ ਤੱਕ।
ਅੱਛਾ, ਉਹ ਤਾਂ ਕਹਿ ਰਹੇ ਨੇ ਕਿ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ, ਜਿਸ ਕਾਰਨ ਅਸੀਂ ਅਰੈਸਟ ਪਾਈ ਜਾਂ ਫਿਰ ਇਹ
ਪ੍ਰੂਫ ਪੇਸ਼ ਕੀਤਾ ਉਹਨਾਂ ਨੇ?
ਗੱਲ ਹੈਗੀ ਹੈ ਕਿ ਪ੍ਰੂਫ ਤਾਂ ਜਦੋਂ ਗਵਾਹੀਆਂ ਸ਼ੁਰੂ ਹੋਣਗੀਆਂ, ਉਦੋਂ ਪਤਾ ਲੱਗੇਗਾ ਨਾ। ਇਸ ਟਾਈਮ ਤਾਂ ਸਿਰਫ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਾਕੀ ਪ੍ਰੂਫ ਤਾਂ ਇਸ ਟਾਈਮ ਜਦੋਂ ਸਾਡੇ ਕੋਲ ਆਉਣਗੇ, ਫਿਰ ਦੇਖਾਂਗੇ ਉਹ ਪ੍ਰੂਫ ਇਹਨਾਂ ਦੇ ਹਿਸਾਬ ਨਾਲ ਠੀਕ ਹੈ ਜਾਂ ਡਿਫੈਂਸ ਦੇ ਹਿਸਾਬ ਨਾਲ।
ਜਿਹੜੇ ਜਿਹੜੇ ਸਰ ਐਲੀਗੇਸ਼ਨ ਲਗਾਏ, ਜਿਸ ਫੈਕਟ ਤੇ ਜਿਹੜੇ ED ਨੇ ਕਾਰਵਾਈ ਕੀਤੀ?
ਜਿਹੜੀ ਗੱਲ ਸਾਡੇ ਨਾਲ ਕੀਤੀ ਸੀ, ਉਹ ਕਹਿੰਦੇ ਪ੍ਰੂਫ ਦੇ ਨਾਲ।
ਪਿੱਛੇ ਕਰ ਲੈਣਾ।
ਮੈਂ ਉਹੀ ਕਹਿ ਰਿਹਾ ਜੀ, ਜੋ ਉਹ ਤਾਂ ਜਦੋਂ ਉਹਨਾਂ ਨੇ ਆਪਣੇ ਪ੍ਰੂਫ ਦੇ ਹਿਸਾਬ ਨਾਲ ਕੀਤਾ, ਜਦੋਂ ਉਹਦਾ ਟ੍ਰਾਇਲ ਚੱਲੇਗਾ, ਅਸੀਂ ਦੇਖਾਂਗੇ ਉਹ ਪ੍ਰੂਫ ਕੀ ਹੈਗੇ। ਹਾਲੇ ਤਾਂ ਸਾਨੂੰ ਪਤਾ ਵੀ ਨਹੀਂ ਉਹਨਾਂ ਕੋਲ ਕੀ ਪ੍ਰੂਫ ਹੈ। ਸਿਰਫ ਮਨੀ ਟ੍ਰੇਲ ਬਣਾ ਰਹੇ ਆ, ਕੋਈ ਡਾਇਰੈਕਟ ਐਵੀਡੈਂਸ ਸਾਡੇ ਹਿਸਾਬ ਨਾਲ ਤੇ ਇਹਨਾਂ ਦੇ ਖਿਲਾਫ ਨਹੀਂ ਹੈ।
ਠੀਕ ਹੈ, ਠੀਕ ਹੈ।
ਅਸੀਂ ਗੱਲਬਾਤ ਕੀਤੀ ਗਈ ਹੈ ਮਨਦੀਪ ਸਚਦੇਵਾ ਦੇ ਨਾਲ ਤੇ ਆਓ ਅਸੀਂ ਇਸ ਜੋ ED ਦੇ ਵਕੀਲ ਨੇ, ਅਫਸਰ ਸਾਹਿਬਾਨ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੰਬਾ ਸਮਾਂ ਕਿਹੜਾ ਜੋ ਹੈ ਬਹਿਸ ਹੁੰਦੀ ਹੈ, ਬਹਿਸ ਹੋਣ ਤੋਂ ਬਾਅਦ ਜੋ ਹੈ ਸਾਡੇ ਨਾਲ ED ਦੇ ਅਫਸਰ ਸਾਹਿਬਾਨ ਹੈ। ਸਰ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕਿੰਨੇ ਦਿਨ ਦਾ ਮਿਲਿਆ?
7 ਦਿਨ ਦਾ ਮੰਗਿਆ ਸੀਗਾ ਜੀ, 5 ਦਿਨ ਦਾ ਮਿਲ ਗਿਆ।
ਜੀ ਸਰ, ਬੜਾ ਲੰਬੇ ਸਮੇਂ ਕਿਹੜੀ ਬਹਿਸ ਹੁੰਦੀ ਨਜ਼ਰ ਆਉਂਦੀ ਹੈ।
ਹਾਂਜੀ, ਫਿਰ ਬਹਿਸ ਕੋਰਟ ਦੇ ਵਿੱਚ ਹੋਣੀ ਸੀਗੀ।
ਜੀ, ਕਿਹੜੇ ਬਾਕੀ ਵੀ FIR ਦੇ ਵਿੱਚ ਨਾਮ ਹੈਗੇ ਕਿ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਏਗਾ?
ਜੋ ਲੋੜ ਹੋਊਗੀ ਤਾਂ ਕੀਤੇ ਜਾਣਗੇ ਜੀ, ਅਨਨੈਸੈਸਰੀ ਥੋੜੀ ਕੋਈ ਕਰਨਾ।
ਜੀ, ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਜੋ ED ਦੇ ਅਫਸਰ ਸਾਹਿਬਾਨ ਹੈ, ਉਹਨਾਂ ਦੇ ਵੱਲੋਂ 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, 5 ਦਿਨ ਦਾ ਮਿਲਿਆ। ਇਸ ਬਾਰੇ ਅਸੀਂ ਐਡਵੋਕੇਟ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ED ਸਰਕਾਰੀ ਐਡਵੋਕੇਟ ਹੈਗੇ, ਆਪਾਂ ਗੱਲਬਾਤ ਕਰਨ ਦੀ ਸਰ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਕਿੰਨੇ ਦਿਨ ਦਾ?
ਅਸੀਂ ਕਾਕਾ ਅੱਛਾ, ਅਸੀਂ ਇਹਦੇ ਵਿੱਚ ਹਾਂ ਆ ਰਹੇ ਹਾਂ ਜੀ।
ਜੀ। ਜੀ ਜੀ
ਅਸੀਂ ਇਹਦੇ ਵਿੱਚ ਅੱਜ ਐਪਲੀਕੇਸ਼ਨ 7 ਦਿਨ ਦਾ ਰਿਮਾਂਡ ਮੰਗਿਆ ਸੀ ਜੀ, ਜਿਹਦੇ ਵਿੱਚ ਜੱਜ ਸਾਹਿਬ ਨੇ ਟੋਟਲ 5 ਦਿਨ ਦਾ ਰਿਮਾਂਡ ਦਿੱਤਾ ਹੈ।
ਜੀ ਜੀ।
5 ਦਿਨ ਪਹਿਲੇ ਸਾਨੂੰ ਰਿਮਾਂਡ ਮਿਲਿਆ ਸੀ, ਹੁਣ ਦੁਬਾਰਾ ਅਸੀਂ ਜਿਹੜਾ ਹੈਗਾ 5 ਦਿਨ ਦਾ ਰਿਮਾਂਡ ਫਿਰ ਅਸੀਂ ਲਿਆ 12 ਤਰੀਕ ਨੂੰ।
ਜੀ, ਇਹ ਸਰ ਬੜੀ ਲੰਬੇ ਸਮੇਂ ਕਿਹੜੀ ਬਹਿਸ ਹੁੰਦੀ ਨਜ਼ਰ ਆਉਂਦੀ ਹੈ।
ਉਹ ਤਾਂ ਹੈ ਜੀ, ਉਹ ਤਾਂ ਹੈ ਜੀ, ਬਟ ਚਲੋ ਦਾ ਪਾਰਟ ਆਫ ਜੁਡੀਸ਼ੀਅਲ ਪ੍ਰੋਸੀਡਿੰਗਸ।
ਜੀ, ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਜੋ ਐਡਵੋਕੇਟ ਸਾਹਿਬ ਵੱਲੋਂ 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਤੇ ਜੱਜ ਸਾਹਿਬ ਵੱਲੋਂ 5 ਦਿਨ ਦਾ ਰਿਮਾਂਡ ਦਿੱਤਾ ਗਿਆ। ਲੰਬੀ ਕਿਹੜੀ ਹੈ ਬਹਿਸ ਹੁੰਦੀ ਨਜ਼ਰ ਆਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਵਿੱਚ, ਇਹ ਜੋ ਭਰਤ ਭੂਸ਼ਣ ਆਸ਼ੂ ਨੂੰ ਕੋਰਟ ਦੇ ਵਿੱਚ ਲੈ ਕੇ ਆਏ ਨੇ 5 ਦਿਨ ਬਾਅਦ, ਫਿਰ 5 ਦਿਨ ਦਾ ਜੱਜ ਸਾਹਿਬ ਵੱਲੋਂ ਇਹ ਰਿਮਾਂਡ ਦਿੱਤਾ ਗਿਆ। ਵੱਡੇ ਖੁਲਾਸੇ ਕਿਹੜੇ ਆ ਉਹ ਹੋਰ ਵੀ ਹੋ ਸਕਦੇ ਨੇ। ਸੁਨੀਲ ਮਹਾਜਨ, jagbani ਟੀਵੀ, ਜਲੰਧਰ।